ਅੱਠ ਲੈ ਲਈ ਬਿੱਲੂ ਨੇ ਆਇਆ ਕਰਾਂ ਪਹਿਲੀ ਬੋਣੀ ਕੀਤੀ।
ਲਓ ਵੀ ਆਹ ਪਹਿਲਾ ਸੌਦਾ Harikekalan bakramandi ਦੇ ਹੋ ਗਿਆ ਤੇ ਬਾਈ ਇਹ ਬਾਬੇ ਬਿੱਲੂ ਨੂੰ ਪੱਠ ਦਵਾਤੀ।
ਆ ਪੱਠ ਲਈ ਆਇਆ ਕਰਾਂ।
ਬਾਈ ਕਿਹੜਾ ਪਿੰਡ ਆਪਣਾ?
ਚੰਗੀ ਆ ਕੰਨਾਂ ਖੁੰਡਾਂ ਵਾਲੀ।
Harikek ਕਲਾਂ। ਬਾਈ ਕੀ ਮੰਗਿਆ ਸੀ?
ਬਿੱਲੂ ਨੇ।
ਬਾਰਾਂ ਹਜ਼ਾਰ। ਤੇ ਕਿੰਨੇ ਦੀ ਹੋ ਗਈ? ਅੜਤਾਲੀ ਸੌ ਦੀ ਹੋ ਗਈ। ਤੇ ਤੈਨੂੰ ਪੂਰੇ ਪੰਜ ਚ ਪੈ ਜੂਗੀ, ਲਿਖਾਈ ਤੂੰ ਕਰਾਉਣੀ ਆ।
ਨਹੀਂ ਘਾਟਾ।
ਘਾਟਾ ਕਿਵੇਂ ਹੋਇਆ?
ਸੌ ਦਾ ਹੀ ਫਰਕ ਆ, ਸੌ ਤਾਂ ਆਪਾਂ ਦੇਣਾ ਹੀ ਹੁੰਦਾ।
ਚੰਗਾ ਚੰਗਾ।
ਐ ਨਾ
ਕਿ ਲਿਖਾਈ ਆਪੋ ਆਪਣੀ ਕਰਦੀ ਏ ਬੁੜਾ ਬੰਦਾ ਯਾਰ।
ਤੈਨੂੰ ਇੱਥੇ ਰੁਪਏ ਦੇ ਜਾਣੇ ਨੇ, ਇੱਥੇ ਇੱਥੇ ਮੰਡੀ ਦੇ ਰੁਪਏ ਦੇ ਜਾਣੇ।
ਚੱਲ ਦੇ, ਲਿਖ ਦੇ ਪੈਸੇ, ਕੋਈ ਨਹੀਂ ਮੈਂ ਖੜਾ ਆ ਤੇਰੇ ਕੋਲੇ। ਜੇ ਤੈਨੂੰ ਡਰ ਲੱਗਦਾ ਤਾਂ ਮੈਂ ਖੜਾ ਆ।
ਖੜੇ ਆ, ਖੜੇ, ਕੋਈ ਗੱਲ ਨਹੀਂ।
ਕਿਉਂ ਬਈ? ਜੇ ਮੈਂ ਸੌਦਾ ਕਰਾਇਆ ਤਾਂ ਇਹ ਗੱਲ ਨਹੀਂ ਵੀ ਤੈਨੂੰ ਫਸਾਇਆ। ਇੰਨੀ ਪੰਚਾਇਤ ਸੁਣਦੀ ਆ, ਜੇ ਤੇਰੇ ਨਹੀਂ ਪਸੰਦ ਤਾਂ ਆਉਣ ਦੇ ਪੈਸੇ ਭੋਮਾ ਗਿਣਦਾ।
ਆਈ ਸਹੀ ਗੱਲ ਆ।
ਉਹ ਮੇਰੇ ਵੰਡੇ ਤੇ ਇੱਧਰ ਵੀ ਗਿਣ ਦਿਆਂਗੇ।
ਹਾਂ,
ਲੈ ਨਜ਼ਾਰੇ। ਸਹੀ ਆ।
ਤੈਨੂੰ ਦੇਵਾਂ ਕਿਹਨੂੰ?
ਮੈਨੂੰ ਕਿਉਂ ਦੇਣੇ ਆ ਤੂੰ?
ਦੇ ਬਾਈ ਇਹਨੂੰ ਫੜਾ, ਜਿਹਨੂੰ ਪੱਟ ਲਈ ਉਹਨੂੰ ਗਣਾ ਬਾਈ।
ਇੱਧਰ ਦੇ ਹਜ਼ਾਰ ਹਜ਼ਾਰ ਕਰਕੇ। ਜੇ ਤੈਨੂੰ ਨਹੀਂ ਚੰਗੇ ਲੱਗਦੇ ਹਜੇ ਵੇਖ ਲਾ।
ਸਹੀ ਗੱਲ।
ਦੋ ਨਾ ਫੜਾ ਜੀ ਜੁੜੇ। ਤਿੰਨ, ਚਾਰ, ਇਹ ਆ ਲੈ ਬਈ, ਹੁਣ ਲਿਖਾਈ ਤੂੰ ਕਰਾ ਦੀ, ਠੀਕ ਆ? ਦੋ ਸੌ ਵਾਧਾ ਨਾ ਤੇਰਾ,
ਸੌ ਸਾਈ ਵਾਲਾ ਮੋੜ ਸੌ ਨਾਲ
ਇਹ ਸੌ ਮੋੜ ਦੇ ਸੌ।
ਦੋ ਸੌ ਮੁੜਨਾ ਨਾ, ਦੋ ਸੌ ਮੁੜਦਾ ਨਾ ਇਹਦਾ, ਤੇ ਲਿਖਾਈ ਤੂੰ ਕਰਾ ਦੀ ਯਾਰ, ਸਿੱਧਾ ਹੀ ਹਿਸਾਬ ਹੋ ਜੂ।
ਦੋ ਉਹੀ ਹੋ ਗਿਆ ਫਿਰ। ਦੋ ਸੌ ਰੁਪਈਆ ਵੀ ਮੋੜ।
ਉਹ ਦੋ ਸੌ ਇਹਨੂੰ ਦੇਣਾ ਜਾਂ ਉਧਰ ਦੇ ਦੇ, ਇੱਕੋ ਹੀ ਗੱਲ ਆ।
ਹਾਂ।
ਲਓ ਵੀ ਪਹਿਲਾ ਸੌਦਾ ਹੋ ਗਿਆ ਬਰਬਰੀ ਪੱਠ ਦਾ ਤੇ ਬਹੁਤ ਹੀ ਵਧੀਆ ਹੋ ਗਿਆ। ਬਾਬਾ ਬਿੱਲੂ ਡਰਦਾ ਤੇ ਮੈਂ ਇਹਨੂੰ ਆਖਿਆ ਵੀ ਜੇ ਤੈਨੂੰ ਹਜੇ ਵੀ ਡਰ ਆ ਤਾਂ ਮੈਂ ਵੀਡੀਓ 'ਚ ਕਹਿ ਦਿੰਦਾ ਵੀ ਮੇਰੀ ਹੋ ਗਈ ਪੰਜ ਹਜ਼ਾਰ ਦੀ ਇਹ।
ਡਰੀ
ਠੀਕ ਆ ਭਲਵਾਨ? ਨਹੀਂ ਤਾਂ ਭਲਵਾਨ ਖੜਾ, ਉਹ ਨਹੀਂ ਹਿੱਲਣ ਦਿੰਦਾ। ਲਓ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਇਸੇ ਤਰ੍ਹਾਂ ਜੁੜੇ ਹੋਏ ਆਪਣੇ ਚੈਨਲ ਦੇ ਨਾਲ।
ਡਰੀ ਨਾ, ਖੜੇ ਆ ਅਸੀਂ।
ਠੀਕ ਹੈ ਫਿਰ।
ਬੰਨਦੇ ਨਹੀਂ ਬਾਬਾ ਜਮਾਂ।
ਆਖੀ ਨਾ ਬਾਈ।
ਸਹੀ ਗੱਲ ਆ।
ਤੈਨੂੰ ਕਿੰਨੇ ਪਸ਼ੂ ਦਵਾਏ ਆ ਮੈਂ ਅੱਜ ਤਾਈਂ, ਤੈਨੂੰ ਘਾਟਾ ਪਾਇਆ ਕਿਸੇ ਨੇ?
ਨਹੀਂ ਡਰ ਲੱਗਦਾ, ਵੇਖ ਲੈ ਹਲੇ ਵੀ।
ਖੜੀ ਰਹਿਣ ਦੇ। ਹਾਂ ਲਓ ਵੀ ਹੁਣ ਦੂਜੀ ਵਾਰੀ ਪੱਠ ਆਹ ਮੌਕੇ ਤੇ ਬਾਈ ਆਏ ਆ ਭਲਵਾਨ ਹਰੀ, ਸਲੀਮ ਹਰੀ, ਤੇ ਪੱਠ ਖੋਲ ਕੇ ਵੇਂਦੇ ਆ।
ਸਹੀ ਗੱਲ ਆ, ਆਖੀ ਨਾ।
ਤੋਰ ਕੇ ਵੇਖ ਲਾ ਬਾਈ, ਲੰਗੜੀ ਭੁੰਗੜੀ ਨਾ ਹੋਵੇ ਕਿਤੇ।
ਓਕੇ ਯਾਰ।
ਕੰਨ ਭੈਣ ਨਹੀਂ ਖੜੇ ਕਰ ਲੈਂਦੀ ਜਦੋਂ ਤੁਰਦੀ ਐ,
ਕਿ ਹੈ ਹੀ ਖੜੇ ਖੜੀ ਕਰੂ ਬਾਈ।
ਐਂ ਮਾਰੂਗੀ ਕਿਸੇ ਨੂੰ ਇਹ,
ਤਾਂ ਇਹਦਾ ਮੈਂ ਠੋਕੇ ਪਹਿਲਾਂ ਹੀ ਜ਼ਿਆਦੇ।
ਐਂ ਇਹ ਮਰਿਆ।
ਦਰਦ ਹੋ ਜੇ।
ਨਹੀਂ, ਮੈਂ ਮੇਰਾ ਕੰਨ ਵੇਖ ਕੇ ਹੀ,
ਕਿਉਂ ਬਈ
ਕੰਨ ਵੇਖ ਕੇ ਡੁੱਲ ਗਿਆ ਮੈਂ ਵੀ। ਮੈਂ ਵੀ ਆ ਤੋਰ ਫੇਰ ਕੇ ਵੇਚੂੰਗਾ।
ਕੰਨ ਵੇਖ ਕੇ ਇਹ ਮਰਿਆ?
ਉਹਦੀ ਤੂੰ ਆ, ਉਹਦੇ ਬਾਈ ਆ, ਵੇਖ ਲਾ ਜੇ ਸਰਦਾ ਰਲਣਾ ਹੋਵੇ ਫਿਰ ਆ ਨਹੀਂ।
ਵਿਕ ਗਈ ਇਹ ਤਾਂ, ਵਿਕ ਗਈ ਤੋਰ ਫਿਰ ਕੇ। ਲੈ ਬੰਨੋ ਬਈ, ਲਈਏ ਪੈਸੇ।
ਜੇ ਸਰਦਾ ਰਲਣਾ ਹੋਵੇ ਉਹਦੀ ਉਹ ਬਾਈ ਆ ਤੇ ਉਹਦੀ ਤੂੰ ਆ ਮੌਕੇ ਤੇ ਕਿ ਨਹੀਂ ਬਾਈ।
ਆ ਇਹ ਘਰੋਂ ਆਇਆ ਮਾਲ ਹੈਗਾ ਭੁੱਖਾ।
ਕੱਲ ਤੋੜ ਲੋ ਲੈ ਕੇ ਤੇ ਬਾਈ ਜੀ ਚੱਕਰੀਆਂ ਕਰਦਾ, ਉਹ ਤਾਂ ਮੰਡੀ ਤੇ ਪੱਕੀ ਲੱਗਦੀ ਲੱਗਦੀ ਐ।
ਆ ਬੱਕਰੀ ਆ ਬਾਈ,
ਫਿਰ ਮੈਂ ਗਾਹਕ ਦਾ ਨਹੀਂ ਪਤਾ, ਗਾਹਕ ਤਾਂ ਕੱਲ ਜਾਵਾਂਗੇ ਤੇ ਫੇਰ ਹੀ ਗਾਹਕ ਆਊਗਾ ਬਾਈ ਕਿ ਨਹੀਂ।
ਆ ਵੇਖ ਲੈ ਲੱਕੇ ਮਾਰੀ ਖੜੀ ਆ ਦਾ।
ਇਹ ਤਾਂ ਹੈ ਬਈ। ਕਿੰਨੇ ਦੀ ਦੇਣੀ ਆ ਤੂੰ ਸਹੀ ਦੱਸ ਦੇ।
ਗਾਹਕ ਤਾਂ ਲੱਗਣ ਵਾਲੀ ਐ।
ਦਸ ਬਲਦੇਵ ਯਾਰ,
ਛੇ ਦੀ ਦੇ ਦੂੰਗਾ ਲੈ। ਹੋਰ ਦੱਸ ਮੰਗਣ ਨੂੰ ਭਾਵੇਂ ਮੁੱਲ ਦਸ ਕਰਾ ਲਾ, ਭਾਵੇਂ ਅੱਠ ਕਰਾ ਲਾ, ਕਹੋ ਬਾਈ।
ਚੌਦਾਂ ਕਿਲੋ ਮੀਟ ਵੀ ਕਰਕੇ ਲੈ ਤਾਂ ਲਊ ਛੇ ਸੌ ਜੀ, ਬਾਕੀ ਸਾਢੇ ਚਾਰ ਸੌ ਦੇ ਕਰੀਬ ਹੁੰਦੀ ਕਿ ਨਹੀਂ ਹੁੰਦੀ ਬਈ ਬੱਬੇ?
ਹੱਥ ਮਾਰ ਕੇ ਵੇਖ ਲੈ ਤੂੰ, ਆਪਦੇ ਪੜਤੇ ਨਾ ਲੈਣੀ ਬਾਈ।
ਦਸ
ਹਾਂ ਨਹੀਂ ਨਹੀਂ ਐ ਤੈਨੂੰ ਵੀ ਕੋਈ ਦੋ ਰੁਪਏ ਬਚਣ ਕਹੋ ਬਾਈ।
ਹਾਂ
ਸੱਤ ਕਿਲੋ ਬੱਕਰੀ ਆ ਬਾਈ ਯਾਰ, ਦੱਸ ਦੇ ਲੈ।
ਤੂੰ ਚੋਂ ਅਠਾਈ ਸੌ ਰੁਪਏ ਦੀ ਬਣਦੀ ਹੈ। ਸਾਢੇ
ਤੂੰ ਤਿੰਨ ਹਜ਼ਾਰ ਦੇ ਦੇ।
ਸਾਢੇ ਚਾਰ ਸੌ ਨੂੰ ਵੜਾ ਕੇ ਬਾਬੇ ਬੱਕਰੀ ਸਾਢੇ ਚਾਰ ਸੌ ਨੂੰ ਵੜਾ ਕੇ ਹੁੰਦੇ ਕਿ ਨਹੀਂ ਆਪਾਂ ਬਣਾਉਂਦੇ ਆ?
ਹੁਣ ਇਹ ਸਹੀ ਹੈ ਜਿਹੜੀ ਜਾਇਜ਼ ਹੈ।
ਬੱਕਰਾ ਪੰਜ ਸੌ ਨੂੰ।
ਹਾਂ ਵੀ ਪੰਜ ਸੌ ਨੂੰ ਬੱਕਰਾ ਵੜਦੇ ਆ ਤੇ ਸਾਢੇ ਚਾਰ ਸੌ ਨੂੰ ਬੱਕਰੀ। ਸਾਨੂੰ ਤਾਂ ਬਈ ਉਹੀ ਛੇ ਸੌ ਲਾ ਜਾਂਦੇ ਆ ਉਹ।
ਯਾਰ ਸੋਨੂੰ ਲਾਈ ਆ
ਸਹੀ ਗੱਲ, ਜਦੋਂ ਲੈਂਦੇ ਆਪਾਂ ਨੂੰ ਛੇ ਸੌ ਨੂੰ ਪੈਂਦਾ।
ਯਾਰ ਅਗਲੇ ਨੇ ਤਾਂ ਕਮਾਈ ਤਾਂ ਕਰਨੀ ਹੈ ਫਿਰ, ਅਗਲੇ ਨੇ ਦਸ ਕਿਲੋ ਦਾ ਲਾ ਕੇ ਹਜ਼ਾਰ ਰੁਪਇਆ ਮੁਲਾਜ਼ਮ ਦਾ ਵੀ ਖਰਚਾ।
ਹੁਣ
ਮੁਲਾਜ਼ਮ ਦਾ ਕੀ ਬੱਕਰਾ ਇਹਦੇ ਵਰਗਾ ਲੈ ਕੇ ਤੇ ਵੀਹ ਦਿਨ ਬਾਹਰ ਚ ਹੀ ਡੱਲੀ ਰੱਖਦੇ ਆ।
ਕੋਈ ਵੀ ਲੈਣਾ ਜੇ ਵੱਢਿਆ ਪਿਆ ਦਾ ਖੋਖੇ ਦਾ ਆਪਾਂ ਤਾਂ ਖੀਰ ਨੂੰ ਲਾਉਂਦਾ ਕਿ ਨਹੀਂ ਬਾਈ?
ਤੇ ਅੱਧਾ ਰਹਿ ਜਾਂਦਾ ਬਈ।
ਹਾਂ
ਮੈਂ
ਆਪਾਂ ਨੂੰ ਇਹਦਾ ਬੱਕਰੀ ਵੱਢੀ ਕੇ ਬੱਕਰਾ ਵੱਢਿਆ।
ਚੱਲ ਕੱਢ ਸਾਈ ਨਵੇੜ ਯਾਰ ਫਿਰ, ਜੇ ਦਾ ਕੀ ਲਾਇਆ ਕੀ ਆ ਤੂੰ?
ਕੋਈ ਨੀ, ਸਾਈ ਨੂੰ ਕੀ ਦੱਸ ਦਿਓ ਤੁਸੀਂ ਕਹਿ
ਪੱਚੀ ਸੌ ਕਿਹਾ ਮੈਂ ਤਾਂ ਯਾਰ।
ਨਹੀਂ ਯਾਰ ਪੱਚੀ ਸੌ ਹੀ ਤੇ ਕਾਹਦੀ ਦੇਣੀ ਉਹਨੇ।
ਤੇ ਫਿਰ ਇਹ ਆਪ ਹੀ ਵੇਖ ਲੈ ਕਿ
ਆ ਜਾ ਬਲਦੇਵ ਨੇੜੇ ਬਾਈ।
ਕੋਈ ਨੀ ਦੱਸ ਦੇ ਬਾਈ, ਕੋਈ ਨੀ, ਸਾਈ ਨੂੰ ਕੀ, ਕੋਈ ਨੀ ਦੱਸ ਦੇ। ਜਾਇ ਜਾਇ ਦੱਸ ਦੇ ਪੱਚੀ ਦਾ ਆਪਾਂ ਪੰਜ ਹਜ਼ਾਰ ਦੇ ਨਿੱਕੇ ਨਿੱਕੇ ਮੇਮਣੇ ਵੀ ਕੀ ਜਾਂਦੇ ਆ।
ਸਤਾਈ ਸੌ ਦੀ ਦੇ। ਹੂੰ
ਨਹੀਂ ਹਾਂ, ਨਹੀਂ ਭਰਾ,
ਉਹ ਠੀਕ ਆ, ਰੱਖ ਲਾ ਹੁਣ।
ਯਾਰ ਤਿੰਨ ਹਜ਼ਾਰ ਦੀ ਦੇ ਯਾਰ ਬਾਈ।
ਨਹੀਂ ਬਾਈ ਜੀ, ਮੈਂ ਚਾਰ ਦਾ ਵੀ ਨਹੀਂ ਦਿੰਦਾ ਜੀ।
ਲੈ ਬਸ ਆ ਲੈ, ਵਪਾਰੀ ਨੇ ਫੜਾਤੀ ਸਾਈ ਤੈਨੂੰ, ਚੱਕ।
ਬੋਲ ਯਾਰ, ਤਿੰਨ ਹਜ਼ਾਰ ਦੀ ਦੇ ਯਾਰ।
ਹਾਂ ਦੱਸ ਦਿਓ ਬਾਈ ਯਾਰ, ਤੂੰ ਵੀ ਦੱਸ ਦੇ, ਤੂੰ ਵੀ ਵਪਾਰੀ ਹੋ, ਤਿੰਨ ਹਜ਼ਾਰ ਦੇ
ਹੁਣ ਵਜਨ ਬਾਈ ਹੈ ਨਹੀਂ,
ਹੁਣ ਉਹ ਪੱਚੀ
ਜੇ ਇਹਦੇ ਨਾਲ
ਸਾਨੂੰ ਵੀ ਪਤਾ ਆਦਾ ਵਜਨ
ਸੌ ਹੀ ਲਾਉਂਦਾ ਉਹ।
ਇਹਦੇ ਨਾਲ ਦੇ ਕੋ ਮੈਨੂੰ ਦਵਾ ਦੇ ਤਿੰਨ ਤਿੰਨ, ਮੈਂ ਲੈ ਲੂੰਗਾ, ਤੈਨੂੰ ਪਤਾ ਵੀ
ਸਾਨ ਹੈ। ਹੁਣ ਵਜਨ ਦਾ ਇਹ ਹੈ,
ਆ ਜਾਂਦੀਆਂ ਓਏ, ਆਈ ਜਾਂਦੀਆਂ, ਜਿੰਨੀਆਂ ਮਰਜ਼ੀ ਲੈ, ਆਈ ਜਾਂਦੀਆਂ, ਆਈ ਜਾਂਦੀਆਂ।
ਇਹ ਹੀ ਵੇਚਦਾ, ਆਪਾਂ ਹੀ ਵੇਚਦੇ ਆ ਹਨਾ।
ਤੂੰ ਇਹਦੇ ਇਹਦੇ ਬਰਾਬਰ ਹੁਣ ਦੋ ਵੀ ਚੜਾ ਦੇਣਾ ਤਾਂ ਵੀ ਨਹੀਂ ਚੜਨੀ ਉਹ,
ਨਹੀਂ ਜਾ
ਤੇ ਤੈਨੂੰ ਯਾਰ ਤੂੰ ਤੁਸੀਂ ਦੱਸ ਦਿਓ, ਹੁਣ ਤੈਨੂੰ ਕੌਣ ਦੇਊਗਾ ਐਡੀ ਬਾਈ ਯਾਰ, ਤੁਸੀਂ ਦੱਸ ਦਿਓ
ਤਾਂ ਵੀ ਭਾਰਾ ਹੋ ਜੂ ਬੱਕਰਾ।
ਨਾਲੇ ਬੱਕਰਾ ਬੱਕਰਾ ਹੀ ਹੁੰਦਾ, ਬੱਕਰੀ ਬੱਕਰੀ।
ਹਨਾ। ਤੇ ਤੂੰ ਤੂੰ ਵੀ ਹੁਣ ਪੁਰਾਣਾ ਬੰਦਾ ਵੀ ਵੇਚਦੇ ਆ, ਇਹਨੇ ਵੀ ਦੋ ਰੁਪਈਏ ਇਹਨੇ ਵੀ ਕਮਾਉਣੇ ਆ ਬਾਈ, ਕਿ ਨਹੀਂ? ਐ ਹੁੰਦਾ ਵੀ ਇਹਨੇ ਵੀ ਦੋ ਰੁਪਈਏ।
ਬੱਬਿਆ ਹੁਣ ਤੇਰੇ ਹੱਥ 'ਚ ਵਜਨ ਆ, ਤੈਨੂੰ ਸਭ ਪਤਾ।
ਹੁਣ ਮੈਂ ਤਾਂ ਕਹੀ ਜਾਂਦਾ ਆ ਲੈ, ਹੋਰ ਪਾਲਾ ਦੋ ਸੌ ਬੱਤੀ ਸੌ ਕਰ ਲਾ,
ਤੂੰ ਜਿਹੜਾ
ਨਹੀਂ ਹਾਂ
ਚੱਕ
ਲਿਖਾਈ ਉਹ ਕਰਾ ਦੂਗਾ। ਬੋਲ ਆ ਲੈ ਫੜ
ਨਹੀਂ ਨਹੀਂ ਲਿਖਾਈ ਲੁਖਾਈ ਬਾਈ ਹੋਣੀ ਨਹੀਂ।
ਚੱਕ,
ਫੜ ਹੁਣ ਤਾਂ
ਉਹ ਫੜ
ਉਹ ਨਹੀਂ
ਲੈ ਫਿਰ ਦੱਸ,
ਲੈ ਯਾਰ।
ਹੁਣ ਤਾਂ ਸਾਢੇ ਤਿੰਨ ਹਜ਼ਾਰ ਵਾਂਗੂ ਹੋ ਗਈ।
ਉਹ ਲਿਖਾਈ ਵੀ ਉਹ ਕਰਾ ਦੂ।
ਉਹ ਤਿੰਨ ਹਜ਼ਾਰ ਪੈਂਤੀ ਸੌ ਦੀ ਕਿਹੜਾ ਦੇ ਦੂਗਾ ਐਡੀ ਬੱਕਰੀ?
ਲੈ ਹੁਣ ਦੱਸ।
ਨਾ ਰੱਜੇ ਨਾਲ ਕੇ ਵਜਨ ਵੱਧ ਜਾਂਦਾ।
ਕਿਸੇ ਨੇ ਦਿੱਤੀ ਆ ਤੈਨੂੰ ਵੀ ਹੁਣ।
ਬਿੱਲੂ ਪਤਾ ਕੀ ਚੱਕਰ ਆ ਬਿੱਲੂ, ਇਹ ਤੁਸੀਂ ਆ ਪੁੱਤ ਜਿਹੜੇ ਆ ਜਾਂਦੇ ਆ ਮੰਨ ਕੇ ਵੀ ਰੱਜੀ ਆ ਤੇ ਆਹ ਜੋ ਆ ਕਰੇ ਹੱਥ ਮਾਰਤਾ ਨਾ, ਜਾਂ ਸੌ ਗ੍ਰਾਮ ਉਧਰ ਜਾਂ ਸੌ ਗ੍ਰਾਮ ਉਧਰ ਹੋਊਗੀ।
ਸਾਢੇ ਪੰਜ ਦੀ ਦੇ ਦੂੰਗਾ ਪੱਕਾ ਬਾਈ, ਐਦੂ ਘੱਟ ਦਾ ਕਿਆ ਬਾਈ, ਸਾਢੇ ਪੰਜ ਦੀ ਦੇ ਦੂੰ, ਹੋਰ ਦੱਸ।
ਨਹੀਂ ਬਾਈ, ਫਰਕ ਬੜਾ ਤੇ।
ਹਾਂ ਵੀ ਖਮਸ ਦੀ ਹੁੰਦੀ ਆ,
ਬਈ ਵਜਨ ਦੇ ਦੇਵੇ ਮੈਨੂੰ ਤੇ ਪੂਰਾ ਕਰਕੇ ਮੈਂ ਭਲਾ ਸਾਢੇ ਪੰਜ ਲੈ ਲਵੇ, ਤੋਲ ਕੇ ਦੇ ਦੇਵੇ ਆ ਜਾ।
ਪੂਰੀ ਰਾਜ ਹੀ ਹੁੰਦੀ ਫਿਰ ਉਹ ਸਾਢੇ ਪੰਜ ਦੀ ਕੋਈ ਫਿਰ ਵੱਧ ਮੰਗਣੇ ਸੀ।
ਫਿਰ ਵੱਧ ਦੇਣ ਦਾ
ਹਾਂ
ਹਾਂ ਫਿਰ ਵੱਧ ਮੰਗਣੇ ਸੀ।
ਵੇਖ ਲੈ ਜੇ ਖਮਸ ਦੀ ਚੱਲਦੀ ਹੈ ਤਾਂ।
ਨਹੀਂ
ਐ ਕੱਲ ਆਈ ਆ ਹੱਥ ਨੇ ਲਿਆਇਆ ਬਾਕਾ ਇੱਧਰ ਪਾ ਜੇ ਚਾਰ ਦਿਨ ਖੜੇ ਤਾਂ ਆਪੇ ਫਰਕ ਪੈ ਜਾਂਦਾ ਕਿ ਨਹੀਂ?
ਹਾਏ ਦੇ ਤੇ ਮਾਰ ਲਾ ਹੱਥ ਬਰਬਰੀ ਕ੍ਰਾਸ ਤੇ।
ਜੇ ਦੋ ਦਿਨ ਪਸ਼ੂ ਖੜੇ ਦਾ
ਸਤਿ ਸ੍ਰੀ ਅਕਾਲ ਬਾਈ।
ਦੋਵਾਂ ਜੋੜੀ ਦਾ ਹੀ ਮੁਕਾਬਲਾ ਯਾਰ।
ਜੋੜੀ ਦਾ ਉਹ ਨਹੀਂ ਲੋਟ ਆਉਂਦਾ ਨਾ ਇਹ ਲੋਟ ਆਵੇ, ਕਿਸੇ ਪਾਸੇ ਨਹੀਂ ਚੱਲਦਾ ਕੰਮ। ਫਸਾਉਂਦੀ ਸਮਝ।
ਕੀ ਕਹਤਾ ਹੁਣ ਤੂੰ?
ਸਾਡੇ ਦਾ ਇਹ ਆਈਆਂ ਹੀ ਨਹੀਂ ਆ ਉਹਨਾਂ ਨੂੰ ਕਣਕ ਆ ਗਈ ਸੀ।
ਠੀਕ ਆ ਦੇ ਦੇ।
ਨਹੀਂ
ਉਹਦੇ ਗਾਣ ਕਰਾਂਗੇ ਬਿੰਦੇ ਦਾ।
ਮੈਂ ਤੁਹਾਨੂੰ ਨਹੀਂ ਪਤਾ ਯਾਰ ਇਹਨੂੰ।
ਕਿੰਨੇ ਦੀ ਆਣਾ ਤੂੰ? ਇੱਕ ਹੀ ਲਾਸਟ ਕਹਿ ਦੇ ਵੀ ਇਦੂ ਘੱਟ ਵੇਚਣੀ ਨਹੀਂ,
ਮੈਂ ਸਾਢੇ ਪੰਜ ਦੀ ਆ ਨਾ ਪਾਲਾ, ਹੋਰ ਦੱਸ ਮੰਗਣ ਨੂੰ ਕਿੰਨੇ ਮੰਗੀ ਆ
ਨਹੀਂ, ਸਾਢੇ ਪੰਜ ਦੀ ਨਹੀਂ ਬਾਈ, ਸਹੀ ਪਿਆ।
ਵਜਨ ਤੇ ਵਿਕਣੀ ਆ।
ਤੂੰ ਵੀ ਕੁਛ ਨੇੜੇ ਹੋ, ਕੁਛ ਉਹਨੂੰ ਦੂਰ ਕਰਦੇ ਆ।
ਕਿ ਦੋ ਤੈਨੂੰ ਵੀ ਵੱਜ ਜਾਣਗੇ, ਤੈਨੂੰ ਵੀ ਵੱਜ ਜਾਣਗੇ ਹਨਾ ਬਾਈ?
ਚੱਲ ਕਰ ਫਿਰ ਮੈਂ
ਇਹ ਦੋ
ਚਾਰ ਤੋਂ ਥੱਲੇ ਆ ਯਾਰ,
ਤਾਂ
ਹਾਂ ਚਾਰ ਥੱਲੇ ਤੇ ਕਿਹੜਾ ਦੇ ਦੂਗਾ ਐਡੀ ਬੱਕਰੀ?
ਚਾਰ ਤੋਂ ਥੱਲੇ ਆ।
ਆ ਵੇ ਫਿਰ ਹੁਣ ਇਹ ਵੀ ਵਪਾਰੀ ਐ, ਇਹਨੇ ਵੀ ਦੱਸ ਹੀ ਦਿੱਤਾ ਤੈਨੂੰ।
ਭਾਰੀ ਤਾਂ ਭਾਰੀ ਹੈਗਾ, ਜਦੋਂ ਆਪਾਂ ਲੱਗੇ ਉਦੋਂ ਨਹੀਂ ਨਾ ਮਿਲਦਾ।
ਮਿਲਦਾ ਕਿਉਂ ਨਹੀਂ ਤੂੰ? ਮੈਂ ਤਾਂ ਭਲਾ ਪੰਜਾਹ ਲੈ ਜੀ, ਮੇਰੇ ਕੋਲ ਆਉਂਦੀਆਂ ਚਾਰ ਚਾਰ ਜਿੰਨੀਆਂ ਮਰਜ਼ੀ ਫੜ ਲਈ ਛਾਂਟ ਛਾਂਟ ਕੇ।
ਆ ਨਿੱਕੀਆਂ ਲੰਗੜੀਆਂ ਫੁੰਗੜੀਆਂ ਵਾਧੂ ਆ,
ਇਹਦੇ ਨਾਲ ਦੀਆਂ ਕੱਲ ਲਿਆਂਦੀਆਂ ਵਾਹ ਵਾਹ ਸਾਰੀਆਂ।
ਨਾਲੇ ਕਾਲੀਆਂ ਰੰਗਬਾਜ਼।
ਨਾਲੇ ਤੋਲ ਕੇ ਲੈਣੀ।
ਤੋਲ ਕੇ ਲਈ ਦੋ ਸੌ ਨੂੰ ਕਿਲੋ।
ਨਵੇੜੋ ਬਾਈ ਯਾਰ,
ਮੈਂ ਤਾਂ ਹੁੰਦਾ ਇਸ ਜੀ, ਮੈਂ ਸਾਢੇ ਪੰਜ ਦੀ ਦੇ ਦਿੰਦਾ।
ਨਹੀਂ ਬਾਈ ਦੂ ਮੈਂ ਕੀ ਨਿਬੇੜਾ ਹੁਣ ਦੱਸ ਯਾਰ।
ਬੱਬਿਆ ਨਵੇੜ ਬਾਈ।
ਕਿਆ ਤੋਂ ਥੱਲੇ ਆਈ ਗੱਲ ਕਰ ਜੇ ਤਾਂ
ਮੈਂ
ਆ ਵੇਖ
ਵੇਚਣੀ ਆ ਤਾਂ
ਇਹਨੂੰ ਕਿਹਾ ਤਾਂ ਹੈਗਾ ਚਾਰ ਤੋਂ ਥੱਲੇ ਆਇਆ
ਨਹੀਂ, ਚਾਰ
ਕਰਵਾ ਦੇ ਪੱਕਾ।
ਤੇ ਸਾਢੇ ਪੰਜ ਵਾਲਾ ਹੋਵੇ ਤਾਂ ਅਸੀਂ ਤੈਨੂੰ ਕਹਿ ਦਈਏ ਬਾਈ ਠੀਕ ਆ ਖੜਾ ਰਹੀ।
ਦੋ ਸੌ ਘੱਟ ਚਾਰ ਹਜ਼ਾਰ ਦੀ ਹੋ ਗਈ ਯਾਰ, ਲਿਖਾਈ ਕਰਾ ਦੀ, ਲਿਖਾਈ ਕਰਾ ਦੀ।
ਨਹੀਂ ਯਾਰ ਨਹੀਂ,
ਲਿਆ ਫੜਾ ਸਾਈ ਯਾਰ,
ਲਿਆ ਫੜਾ ਉਰੇ, ਆ ਲੈ ਫੜ ਬਾਈ, ਆ ਲੈ, ਉਹ
ਲਿਖਾਈ ਕਰਾ ਦੀ,
ਹਾਂ ਦੱਸੋ।
ਆ ਲੈ ਫੜ ਲੈ ਹੁਣ ਦੋ ਸੌ ਘੱਟ ਚਾਰ ਹਜ਼ਾਰ ਦੀ ਫੜ ਲਾ ਲੈ।
ਬਸ ਠੀਕ ਆ ਨਾ ਕਹਿ
ਲਿਖਾਈ ਕਰਾ ਦੀ।
ਮੰਨ ਜਾ ਗੱਲ, ਮੰਨ ਜਾ, ਮੰਨ ਜਾ ਗੱਲ ਨੂੰ।
ਫੜ ਲੈ ਯਾਰ ਆ ਬਾਬਾ।
ਲਿਖਾਈ ਕਰਾ ਦੀ ਪੂਰੇ ਦੇ ਦੇ ਚਾਰ ਹਜ਼ਾਰ ਦਾ।
ਉਹ ਜਾ ਯਾਰ ਹੁਣ ਫੇਰ ਉਹੀ ਗੱਲ ਕਿ ਨਹੀਂ।
ਲਿਖਾਈ ਕਰਾ ਦੀ ਪੂਰੇ ਚਾਰ ਦੇ ਦੇ।
ਓਏ ਆ ਲੈ ਫੜ ਲੈ ਪਿਓ, ਆ ਫੜ ਲੈ,
ਲੈ ਮੈਂ ਵੀ ਨੀ ਭੱਜਦਾ।
ਚੱਲ ਆਪੋ ਆਪਣੀ ਲਿਖਾਈ ਦੋ ਸੌ ਘੱਟ ਚਾਰ ਹਜ਼ਾਰ ਦੀ ਹੋ ਗਈ।
ਆ ਲੈ ਫੜ, ਆਪੋ ਆਪਣੀ ਹੋ ਗਈ।
ਉਹ ਨਹੀਂ ਯਾਰ ਭੂਮੇ,
ਉਹ ਦੋ ਸੌ ਘੱਟ ਚਾਰ ਹਜ਼ਾਰ ਦੀ,
ਉਹ ਮੰਨ ਹੁਣ, ਆਇਆ
ਉਹ ਆਪੋ ਆਪਣੀ ਲਿਖਾਈ ਹੋ ਗਈ ਬਾਈ।
ਆਇਆ ਯਾਰ ਫੜ ਲੈ, ਸੌ ਨਾਲ ਕੀ ਹੁੰਦਾ?
ਜੇ ਪੂਰੇ ਚਾਰ ਦੀ ਹੋ ਗਈ ਲਿਖਾਈ ਆਪੋ ਆਪਣੀ।
ਆਇਆ ਯਾਰ,
ਚੱਲ ਆਇਆ ਬਾਈ, ਮੈਨੂੰ ਨਾ ਮਾਰ ਮੈਂ ਵੀ ਨਹੀਂ ਨਹੀਂ
ਓਹੋ ਹੁਣ ਐਵੇਂ ਨਾ ਕਰ, ਆ ਜਾ ਉਰੇ,
ਆਇਆ ਆਇਆ
ਨਹੀਂ ਨਹੀਂ
ਆ ਜਾ ਆ ਜਾ, ਫੜ ਯਾਰ ਬੱਬਿਆ,
ਫੜ ਲੈ, ਨਹੀਂ ਭੱਜੀਦਾ ਹੁੰਦਾ ਮੈਂ।
ਨਹੀਂ ਨਹੀਂ ਬਾਈ, ਮੈਂ ਚਾਰ ਦੀ ਬੱਕਰੀ ਸੀ ਢਾਈ ਦੋ
ਫੜ ਫੜ ਸਾਈ ਆ ਬਾਈ ਫੜਾਈ ਜਾਂਦਾ।
ਓ ਯਾਰ ਫੜ ਲੈ ਯਾਰ, ਆਖੇ ਆਖ।
ਬੱਕਰੀ। ਨਹੀਂ ਬਾਈ, ਜੇ ਪੂਰੇ ਦੀ ਕਰਦੇ ਯਾਰ, ਮੈਂ ਕਿਹਾ ਮੰਨਦਾ ਵਾ ਬਾਈ ਕਿੱਥੇ ਆ
ਉਹ ਬੋਣੀ ਹੁੰਦੀ ਆ ਯਾਰ,
ਉਹ ਜਾ ਭਰਾਵਾ ਲੈ ਫੜ ਲੈ ਹੁਣ ਯਾਰ,
ਗਿਆ। ਚੱਲ ਲਿਖਾਈ ਆਪੋ ਆਪਣੀ ਪੂਰੇ ਚਾਰ ਦੀ ਪਾ।
ਓ ਯਾਰ ਨਹੀਂ, ਜਿਹੜਾ ਤੁਸੀਂ ਕਹਿਤਾ ਜਵਾਨ ਤੋਂ ਭੱਜਦਾ ਨਹੀਂ ਆਪਾਂ, ਤੁਸੀਂ ਆਪ ਹੀ ਪਾਤਾ ਪੰਦਰਾਂ।
ਚੱਲਦੀ ਆ ਬਾਈ। ਮੈਂ ਤਾਂ ਹੀ ਤਾਂ ਪਹਿਲਾਂ ਲਿਖਾਈ ਤੇਰੀ ਪਾਈ ਸੀ, ਮੁੜ ਕੇ ਮੈਂ ਕਿਹਾ ਚੱਲ ਆਪੋ ਆਪਣੀ ਹੋ ਗਈ।
ਹਾਂ
ਆ ਲੈ ਫੜ ਲੈ ਹੁਣ। ਉਹ ਸੌ ਨਾਲ ਕੁਛ ਨਹੀਂ ਹੁੰਦਾ, ਫੜ ਲੈ।
ਕੀ ਕੁਛ ਫਰਕ ਪੈਂਦਾ, ਫੜ ਲਾ ਯਾਰ।
ਕਿੰਨੇ ਦੀ?
ਦੋ ਸੌ ਘੱਟ ਚਾਰ ਹਜ਼ਾਰ ਦੀ ਲਿਖਾਈ ਆਪੋ ਆਪਣੀ, ਸੌ ਪੈ ਜੂਗਾ।
ਦੋ ਸੌ ਘੱਟ ਚਾਰ ਹਜ਼ਾਰ ਲਿਖਾਈ ਆਪੋ ਆਪਣੀ। ਫੜ ਲੈ ਫੜ ਲੈ ਫੜ ਲੈ ਯਾਰ, ਫੜ ਲੈ, ਕਰ ਲੈ ਬੋਣੀ, ਮੰਡੀ ਵਾਲਿਆਂ ਦੀ ਬੋਣੀ ਹੋ ਜਾ ਨਾਲੇ। ਲੈ ਫੜ ਲੈ,
ਉਹ ਸੌ ਘੱਟ ਚਾਰ ਹਜ਼ਾਰ ਦੀ ਹੋ ਗਈ, ਫੜ ਯਾਰ
ਆ ਲੈ ਫੜ ਲੈ।
ਉਹ ਨਹੀਂ ਯਾਰ, ਇਹ ਗੱਲ ਹੈ
ਜਾ,
ਸਹੀ ਗੱਲ ਹੈ।
ਦੱਸ।
ਆਪੋ ਆਪਣੀ ਲਿਖਾਈ, ਫੜਾ ਪੈਸੇ ਦੇ ਵੀ। ਸੌ ਨਾਲ ਕੀ ਜਾਨ ਨਿਕਲਦੀ ਆ।
ਲਿਆ ਦੇਣਾ ਮੈਂ ਲਿਆ।
ਆ ਲੈ ਦਿੰਦਾ ਬਾਬਾ ਪੈਸੇ ਬਸ।
ਲਿਖ ਦੇ ਬਈ।
ਚੱਲ ਠੀਕ ਆ, ਲੈ ਬਈ ਖੁਸ਼ ਆ ਹੁਣ ਤੂੰ ਵੀ ਖੁਸ਼ ਆ ਬਾਈ?
ਖੁਸ਼ ਹੀ ਆ।
ਖੁਸ਼ੀ ਆ ਬਾਈ, ਉਹ ਕਰਤੀ ਸਭ ਭਰਾ ਤੁਹਾਡੇ ਨਾਲ ਹੀ ਆਪਾਂ ਬਾਈ ਕਹਿੰਦੇ ਯਾਰਾਂ ਭਰਾਵਾਂ ਨਾਲ ਜਿਵੇਂ ਕਰਤੀ
ਹੋਰ ਭਰਾਵਾ ਗੱਲ ਆ ਵੀ ਭਰਾਵਾਂ ਤੋਂ ਭਰਾਵਾਂ ਤੋਂ ਬਿਨਾਂ ਸੌਦਾ ਨਹੀਂ ਹੁੰਦਾ।
ਦੋ ਸੌ ਦੋ ਸੌ ਦੋ
ਕੋਈ ਐ ਕਹੇ ਨਹੀਂ ਬਾਈ, ਹਰੇਕ ਨੇ ਉਹੀ ਜਿਹੜੇ ਮਰਜ਼ੀ ਵੇਚਦਾ, ਕੋਈ ਵੇਚਦਾ ਉਹਨੂੰ ਹਨਾ,
ਲੈ ਵੀ ਸੌ ਘੱਟ ਚਾਰ ਹਜ਼ਾਰ ਦੀ ਆ ਕਰਤੀ ਆ ਤੇ ਲਿਖਾਈ ਆਪੋ ਆਪਣੀ ਆ ਬਾਈ। ਬਾਈ ਬਲਦੇਵ ਲਿਆਇਆ ਸੀ ਇਹ ਆਮਣੇ ਦਾ ਡੈਡੀ ਧੂੜਕੋਟ ਤੋਂ।
ਉਹਨੂੰ ਦੋ ਸੌ ਕੋਈ ਵੀ ਬਾਈ ਵੇਚਣ ਦਾ ਮਾੜਾ ਜਿਹਾ ਬੰਦਾ ਕੋਈ ਵੀ ਆਉਂਦਾ,
ਸਹੀ ਆ,
ਸੌ ਦੋ ਸੌ ਦੀ ਖੇਡ ਕਿਹੜਾ ਬਾਲੀ ਆ ਯਾਰ।
ਜਾ ਕਰਾਓ ਬੋਣੀ ਕਰਾਓ ਫਿਰ।
ਦੋ ਚਾਰ ਸੌ ਬਚੂ
ਕਰਾਓ ਬਾਈ ਲਿਖਾਈ ਵਾਲੇ ਪੈਸੇ ਦਿਓ।
ਕੋਈ ਵੀ। ਹੁਣ ਜੇ ਦੋ ਚਾਰ ਸੌ ਬਚੂ, ਉਹਨਾਂ ਦਾ ਫਾਇਦਾ ਵੀ ਕੀ ਬਾਈ, ਕੋਈ ਵੀ ਹਨਾ ਇਹ।
ਸਹੀ ਆ ਸਹੀ ਆ।